ਡੋਗਰਾ ਸੰਧਾਵਾਲੀਏ ਸਰਦਾਰਾਂ ਨੂੰ ਕਹਿ ਰਿਹਾ ਕਿ ਜੇ ਤੁਸੀਂ ਚਾਹੁੰਦੇ ਹੋ ਵਜ਼ੀਰ ਬਣਨਾ, ਜੇ ਤੁਸੀਂ ਚਾਹੁੰਦੇ ਹੋ ਹੁਕਮਰਾਨ ਬਣਨਾ, ਮਹਾਰਾਜਾ ਸ਼ੇਰ ਸਿੰਘ ਨੂੰ ਬਿਲੇ ਲਾ ਦੇਵੋ, ਕੰਵਰ ਦਲੀਪ ਤਖਤ ਉੱਤੇ ਬਹਿ ਜਾਏਗਾ, ਹਕੂਮਤ ਤੁਹਾਡੀ ਹੋਏਗੀ, ਵਜ਼ੀਰ ਤੁਸੀਂ ਹੋਵੋਗੇ। ਇਹਦਾ ਮੋਹਣੀ ਮੰਤਰ ਸੰਧਾਵਾਲੀਏ ਸਰਦਾਰਾਂ ਦੇ ਸਿਰ ਉੱਤੇ ਕਿਵੇਂ ਚੱਲਦਾ, ਇਹ ਖਲੋਤਾ ਹੋਇਆ ਸੰਧਾਵਾਲੀਆ ਸਰਦਾਰਾਂ ਨੂੰ ਚੁੱਕਣਾ ਇਉਂ ਦੇ।
ਗੱਲ ਸੁਣੋ ਮੇਰੀ ਕਰਕੇ ਤੇ ਗੌਰ ਨੂੰ, ਯਾਦ ਕਰ ਲਵੋ ਬੀਤੇ ਹੋਏ ਦੌਰ ਨੂੰ। ਰਸ ਮਾਣ ਗਿਆ ਮਾਰੋਗੇ ਕੀ ਪੌਰ ਨੂੰ। ਅੱਜ ਸੁੱਤੀ ਹੋਈ ਕਲਾ ਮੁੜ ਤੋਂ ਜਗਾ ਦਿਓ, ਭਲਾ ਚਾਹੁੰਦੇ ਹੋ ਤੇ ਸ਼ੇਰ ਸਿੰਘ ਨੂੰ ਮੁਕਾ ਦਿਓ।
ਜੇ ਨਾ ਮਾਰਿਆ ਤਾਂ ਆਪ ਮਾਰੇ ਜਾਓਗੇ, ਜੇ ਨਾ ਮੰਨੀ ਗੱਲ ਪਿੱਛੋਂ ਪਛਤਾਓਗੇ। ਜੇ ਹੋ ਮਰਦ ਤਾਂ ਮੌਕਾ ਨਾ ਗਵਾਓਗੇ। ਚਾੜੇ ਵੱਟ ਜਿਹੜਾ ਸਾਲੇ ਉਹ ਦਿਲਾਂ ਚੋਂ ਕੱਢੀਏ। ਕਹਿੰਦੀ ਰਾਜਨੀਤੀ, ਕਹਿੰਦੀ ਰਾਜਨੀਤੀ ਵੈਰੀ ਲਈ ਨਾ ਮੌਕਾ ਛੱਡੀਏ।
ਗੱਲ ਸੁਣੋ ਮੇਰੀ ਕਰਕੇ ਤੇ ਗੌਰ ਨੂੰ, ਯਾਦ ਕਰ ਲਵੋ ਬੀਤੇ ਹੋਏ ਦੌਰ ਨੂੰ। ਰਸ ਮਾਣ ਗਿਆ ਮਾਰੋਗੇ ਕੀ ਪੌਰ ਨੂੰ। ਅੱਜ ਸੁੱਤੀ ਹੋਈ ਕਲਾ ਮੁੜ ਤੋਂ ਜਗਾ ਦਿਓ, ਭਲਾ ਚਾਹੁੰਦੇ ਹੋ ਜੇ ਸ਼ੇਰ ਸਿੰਘ ਨੂੰ ਮੁਕਾ ਦਿਓ।
ਜੇ ਨਾ ਮਾਰਿਆ ਤਾਂ ਆਪ ਮਾਰੇ ਜਾਓਗੇ, ਮਾਰਿਆ ਨਾ ਆਪ ਮਾਰ ਜਾਓਗੇ। ਜੇ ਨਾ ਮੰਨੀ ਗੱਲ ਪਿੱਛੋਂ ਪਛਤਾਓਗੇ। ਜੇ ਹੋ ਮਰਦ ਤਾਂ ਮੌਕਾ ਨਾ ਗਵਾਓਗੇ। ਚਾੜੇ ਵੱਟ ਜਿਹੜਾ ਸਾਲੇ ਉਹ ਦਿਲਾਂ ਚੋਂ ਕੱਢੀਏ। ਕਹਿੰਦੀ ਰਾਜਨੀਤੀ, ਕਹਿੰਦੀ ਰਾਜਨੀਤੀ ਵੈਰੀ ਲਈ ਨਾ ਮੌਕਾ ਛੱਡੀਏ।
ਤੁਹਾਡੇ ਨਾਲ ਇਹਦਾ ਦਿਲੀ ਨਾ ਪਿਆਰ ਹੈ, ਨਾਲ ਇਹਦਾ ਦਿਲੀ ਨਾ ਪਿਆਰ ਹੈ, ਉੱਤੋਂ ਉੱਤੋਂ ਕਰੇ ਕਿੱਦਾਂ ਸਤਿਕਾਰ ਹੈ। ਨੀਤ ਖੋਟੀ ਅਤੇ ਨੇਕ ਨਾ ਵਿਚਾਰ ਹੈ, ਬਾਜੀ ਪੁੱਠੀ ਤਾਂ ਹੀ ਸਿੱਧੀ ਕਰਕੇ ਘੁਮਾ ਦਿਓ, ਭਲਾ ਚਾਹੁੰਦੇ ਹੋ ਤੇ ਸ਼ੇਰ ਸਿੰਘ ਨੂੰ ਮੁਕਾ ਦਿਓ।
ਦਿਲੋਂ ਕਾਣ ਰੱਖੇ ਹੁੰਦਾ ਨਾ ਉਹ ਮਿੱਤਿਆ, ਦਿਲੋਂ ਕਾਣ ਰੱਖੇ ਹੁੰਦਾ ਨਾ ਉਹ ਮਿੱਤ ਐ, ਬਾਹਰੋਂ ਹੋਰ ਜਿਹਦਾ ਹੋਰ ਹੁੰਦਾ ਚਿੱਤ ਐ। ਪਹਿਲਾਂ ਕਰ ਜਾਣੋ ਹੋਣੀ ਤੁਹਾਡੀ ਜਿੱਤ ਐ, ਜਿੱਥੋਂ ਬਚਣਾ ਹੈ ਦਸਤਾ ਉਹ ਰੁੱਖ ਵੱਢੀਏ। ਕਹਿੰਦੀ ਰਾਜਨੀਤੀ, ਕਹਿੰਦੀ ਰਾਜਨੀਤੀ ਵੈਰੀ ਲਈ ਨਾ ਮੌਕਾ ਛੱਡੀਏ।
ਫੜ ਕੈਦ ਖਾਨੇ ਤੁਹਾਨੂੰ ਇਹਨੇ ਪਾਇਆ ਸੀ, ਕੈਦ ਖਾਨੇ ਤੁਹਾਨੂੰ ਇਹਨੇ ਪਾਇਆ ਸੀ, ਜਾਇਦਾਦ ਤਾਈਂ ਕੁਰਕ ਕਰਾਇਆ ਸੀ, ਇਹਦਾ ਕਰਕੇ ਹੀ ਦੁੱਖੜਾ ਹੰਡਾਇਆ ਸੀ। ਭਾਜੀ ਸਿਰ ਉੱਤੇ ਚੜੀ ਹੋਈ ਹੱਥੀਂ ਲਾ ਦਿਓ, ਭਲਾ ਚਾਹੁੰਦੇ ਹੋ ਜੇ ਸ਼ੇਰ ਸਿੰਘ ਨੂੰ ਮੁਕਾ ਦਿਓ।
ਸਮਾਂ ਹੋਵੇ ਫਿਰ ਮੌਕੇ ਨੂੰ ਗਵਾਈਏ ਨਾ, ਸਮਾਂ ਹੋਵੇ ਫਿਰ ਮੌਕੇ ਨੂੰ ਗਵਾਈਏ ਨਾ, ਵੈਰ ਦਿਲ ਵਿੱਚੋਂ ਕਦੇ ਵੀ ਭੁਲਾਈਏ ਨਾ, ਹੋਵੇ ਸਾਹਮਣੇ ਸ਼ਿਕਾਰ ਦੇ ਰਲਾਈਏ ਨਾ, ਮੁੜ ਮੁੜ ਕੇ ਨਾ ਇਹਦੇ ਅੱਗੇ ਹੱਥ ਅੱਡੀਏ। ਕਹਿੰਦੀ ਰਾਜਨੀਤੀ, ਕਹਿੰਦੀ ਰਾਜਨੀਤੀ ਵੈਰੀ ਲਈ ਨਾ ਮੌਕਾ ਛੱਡੀਏ।
ਜੇ ਤਾਂ ਮੰਨ ਲੋਗੇ ਡੋਗਰੇ ਦੀ ਗੱਲ ਨੂੰ, ਯਾਦ ਕਰਨਾ ਹੈ ਆਪੇ ਤੁਸੀਂ ਕੱਲ ਨੂੰ, ਦੇਰ ਲਾਓ ਨਾ ਮੁਕਾ ਦੋ ਘੜੀ ਪਲ ਨੂੰ, ਧੌਣ ਝੁਕਦੀ ਨੂੰ ਜਿਹੜੀ ਹੁਣੇ ਹੀ ਝੁਕਾ ਦਿਓ, ਭਲਾ ਚਾਹੁੰਦੇ ਹੋ ਜੇ ਸ਼ੇਰ ਸਿੰਘ ਨੂੰ ਮੁਕਾ ਦਿਓ।
ਹੋਇਆ ਹੁਕਮ ਸੀ ਜਿਹੜਾ ਰਣਧੀਰ ਨੂੰ, ਹੋਇਆ ਹੁਕਮ ਸੀ ਜਿਹੜਾ ਰਣਧੀਰ ਨੂੰ, ਲਿਖੀ ਵਾਰਤਾ ਹੈ ਸ਼ੁਰੂ ਤੋਂ ਅਖੀਰ ਨੂੰ, ਮਾਫ ਕਰ ਦੇਣਾ ਮੇਰੀ ਤਕਸੀਰ ਨੂੰ, ਢਿੱਲੋਂ ਗੁਰਚੇਤ ਜਿੱਤ ਦੇ ਨਿਸ਼ਾਨ ਗੱਡੀਏ। ਕਹਿੰਦੀ ਰਾਜਨੀਤੀ, ਕਹਿੰਦੀ ਰਾਜਨੀਤੀ ਵੈਰੀ ਲਈ ਨਾ ਮੌਕਾ ਛੱਡੀਏ।
ਥਾਨ ਛੱਡੀਏ।
ਹੋ।